ਸੰਤਾਂ ਦੇ ਗੁਪਤ ਬਚਨ ਬੀਬੀਆਂ ਲਈ: ਆਪਣੀ ਰਸੋਈ 'ਚ ਇਹ ਬਰਤਨ ਕਦੇ ਵੀ ਪੁੱਠੇ ਨਾ ਰੱਖੋ, ਨਹੀਂ ਤੇ ਬੁਰੇ ਦਿਨ ਸ਼ੁਰੂ ਹੋ ਜਾਣਗੇ। 2026 ਲਈ ਹੋਣਗੇ ਬੁਰੇ ਸੰਕੇਤ। The Live Katha TV channel subscribe ਕਰ ਲਿਓ ਸੰਗਤ ਜੀ। ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ, ਲਾਈਕ ਤੇ ਕਮੈਂਟ ਵੀ ਕਰਿਓ ਪਿਆਰਿਓ। ਆਪਾਂ ਬੇਨਤੀਆਂ ਇਸ ਵਿਸ਼ੇ ਤੇ ਸਾਂਝੀਆਂ ਕਰਾਂਗੇ। ਪਹਿਲਾਂ ਤੇ ਸਾਰੀ ਸੰਗਤ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, 2026 ਦੇ ਵਿੱਚ ਆਪਾਂ ਜਿੱਥੇ ਆਪਣੇ ਆਪ ਲਈ ਬਹੁਤ ਖੁਸ਼ੀਆਂ ਦੀ ਉਪਾਸਨਾ ਕਰ ਰਹੇ ਹਾਂ ਵੀ ਬਹੁਤ ਸਾਰੀਆਂ ਖੁਸ਼ੀਆਂ ਸਾਡੇ ਲਈ ਆਉਣ, ਨਵਾਂ ਸਾਲ ਖੁਸ਼ੀਆਂ ਭਰਿਆ ਆਵੇ, ਉੱਥੇ ਸਾਨੂੰ ਆਪਣੇ ਆਪ ਲਈ ਨਵੀਆਂ ਖੁਸ਼ੀਆਂ ਸੰਜੋੜਨ ਦਾ ਕੰਮ ਵੀ ਜਿਹੜਾ ਹੈ ਜ਼ਰੂਰ ਕਰਨਾ ਚਾਹੀਦਾ ਹੈ। ਤੇ ਖੁਸ਼ੀਆਂ ਮਿਲਦੀਆਂ ਕਿੱਥੋਂ ਨੇ? ਉਹ ਮਿਲਦੀਆਂ ਨੇ ਗੁਰੂ ਤੋਂ, ਧੰਨ ਗੁਰੂ ਗ੍ਰੰਥ ਸਾਹਿਬ ਜੀ ਤੋਂ, ਸਤਿਗੁਰੂ ਦੀ ਪਾਵਨ ਬਾਣੀ ਤੋਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਨੂੰ ਪੜ੍ਹ ਕੇ ਗੁਰੂ ਦੇ ਦਰ ਤੋਂ। ਆਪਾਂ ਪੜ੍ਹਦੇ ਹਾਂ ਨਾ, ਦਿੰਦਾ ਦੇ ਲੈਂਦੇ ਥੱਕ ਪਾਹੇ। ਜਿੰਨੀਆਂ ਮਰਜ਼ੀ ਖੁਸ਼ੀਆਂ, ਜਿੰਨੇ ਮਰਜ਼ੀ ਸੁੱਖ ਉਸ ਸਤਿਗੁਰੂ ਦੇ ਦਰ ਤੋਂ ਲੈ ਲਓ ਤੇ ਆਪਾਂ ਲੈਂਦੇ ਥੱਕ ਜਾਵਾਂਗੇ, ਪਰ ਉਹ ਸਤਿਗੁਰੂ ਸਾਨੂੰ ਬਖਸ਼ਿਸ਼ਾਂ ਕਰਦੇ ਕਦੀ ਵੀ ਨਹੀਂ ਥੱਕਣਗੇ। ਗੁਰਮੁਖੋ, ਇਹ ਗੱਲ ਯਾਦ ਰੱਖਿਆ ਜੇ। ਸੋ ਮੈਂ ਹਮੇਸ਼ਾ ਬੇਨਤੀਆਂ ਕਰਦਾ ਹੁੰਦਾ, ਮੇਰਾ ਸੁਭਾਅ ਹੈ, ਸਤਿਗੁਰੂ ਮਹਾਰਾਜ ਇਸੇ ਤਰ੍ਹਾਂ ਰੱਖਣ ਕਿ ਆਪਾਂ ਜਿੰਨਾ ਵੀ ਹੋ ਸਕੇ ਸਤਿਗੁਰੂ ਨਾਲ ਜੁੜਨ ਦੀ ਕੋਸ਼ਿਸ਼ ਕਰੀਏ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਪਾਵਨ ਬਾਣੀ ਦੇ ਨਾਲ ਜੁੜਨ ਦਾ ਇੱਕ ਅਹਿਦ ਲਈਏ, ਇੱਕ ਸਭ ਤੋਂ ਵੱਡਾ ਉਪਰਾਲਾ ਕਰੀਏ, ਕਿਉਂਕਿ ਸਭ ਤੋਂ ਵੱਡਾ ਉਪਰਾਲਾ ਹੀ ਸਾਡੀ ਜ਼ਿੰਦਗੀ ਦੇ ਵਿੱਚ ਸਾਨੂੰ ਅੱਗੇ ਤੱਕ ਲੈ ਕੇ ਜਾਏਗਾ। ਸਤਿਗੁਰੂ ਦੀ ਪਾਵਨ ਬਾਣੀ ਸਾਨੂੰ ਅੱਗੇ ਤੱਕ ਲੈ ਕੇ ਜਾਏਗੀ ਤੇ ਸ਼ਬਦ ਹੀ ਸਾਨੂੰ ਬਹੁਤ ਸਾਰੀਆਂ ਖੁਸ਼ੀਆਂ ਦੇ ਸਕਦਾ ਹੈ। ਗੁਰੂ ਗ੍ਰੰਥ ਸਾਹਿਬ ਤੋਂ ਹੀ ਸਾਨੂੰ ਮਿਲ ਸਕਦੀਆਂ ਨੇ, ਹੋਰ ਕਿਤੋਂ ਨਹੀਂ ਪ੍ਰਾਪਤ ਹੋ ਸਕਦੀਆਂ। ਸੋ ਵਹਿਮਾਂ ਦੇ ਵਿੱਚੋਂ ਜ਼ਰੂਰ ਨਿਕਲੋ। ਕਈ ਕਹਿੰਦੇ ਜੀ ਬੀਬੀਆਂ ਆਪਣੇ ਜਿਹੜੇ ਬਰਤਨ ਨੇ ਰਸੋਈ ਦੇ, ਉਹਨਾਂ ਨੂੰ ਪੁੱਠੇ ਕਰਕੇ ਰੱਖ ਦਿੰਦੀਆਂ ਜੀ, ਇਸ ਕਰਕੇ ਘਰ ਦੇ ਵਿੱਚ ਬਰਕਤਾਂ ਨਹੀਂ ਆਉਂਦੀਆਂ। ਇਹ ਸਾਰੇ ਵਹਿਮ ਭਰਮ ਨੇ। ਸੋ ਠੀਕ ਹੈ, ਕੁਝ ਚੀਜ਼ਾਂ ਦਾ ਵਹਿਮ ਕੀਤੇ ਜਾ ਸਕਦੇ ਨੇ ਜਿਹਦੇ ਤੱਕ ਆਪਾਂ ਨੂੰ ਲੱਗੇ ਵੀ ਹਾਂ ਠੀਕ ਹੈ। ਤੇ ਮੰਨ ਲਓ ਹੁਣ ਕੁਝ ਚੀਜ਼ਾਂ ਨੇ, ਜੇ ਉਹ ਵੱਡੇ ਬਰਤਨ ਨੇ ਨਹੀਂ ਮੂਧੇ ਹੋ ਰਹੇ ਤੇ ਉਹ ਗੱਲ ਵੱਖਰੀ ਹੈ। ਜੇ ਹੁਣ ਆਪਾਂ ਛੋਟੇ ਬਰਤਨ ਨੇ ਮੂਧੇ ਕਰਕੇ ਰੱਖ ਰਹੇ ਹਾਂ ਤੇ ਉਹਦੇ ਵਿੱਚ ਕੋਈ ਅਥਕਥਨੀ ਥੋੜ੍ਹਾ ਹੈ। ਉਹ ਤਾਂ ਇੱਕ ਵਹਿਮ ਭਰਮ ਬਣਾਏ ਗਏ ਨੇ, ਬੀਬੀਆਂ ਬੈਠੀਆਂ ਵਹਿਮ ਭਰਮ ਬਣਾਈ ਜਾਂਦੀਆਂ ਨੇ ਵੀ ਇੰਝ ਨਹੀਂ ਕਰਨਾ ਜੀ, ਆਹ ਹੋ ਜਾਊਗਾ, ਐਂ ਨਹੀਂ ਕਰਨਾ ਜੀ, ਆਹ ਹੋ ਜਾਊਗਾ। ਪਰ ਸਤਿਗੁਰੂ ਮਹਾਰਾਜ ਕਹਿੰਦੇ ਜਿੰਨਾ ਚਿਰ ਮਨੁੱਖ ਜਿਉਂਦਾ ਓਨਾ ਚਿਰ ਵਹਿਮ ਭਰਮ ਵੀ ਜਿਉਂਦੇ ਨੇ। ਜਿੱਦਣ ਮਨੁੱਖ ਮਰ ਜਾਂਦਾ ਤੇ ਵਹਿਮ ਭਰਮ ਵੀ ਨਾਲ ਹੀ ਚਲੇ ਜਾਂਦੇ ਨੇ, ਨਾਲ ਹੀ ਮਰ ਜਾਂਦੇ ਨੇ। ਸੋ ਕਹਿਣ ਤੋਂ ਭਾਵ ਕਿ ਵਹਿਮਾਂ ਭਰਮਾਂ ਦੇ ਵਿੱਚੋਂ ਨਿਕਲ ਕੇ ਜਿਹੜਾ ਇਸ ਘਾਟੀ ਨੂੰ ਸਰ ਕਰ ਲੈਂਦਾ, ਉਹ ਬਣ ਜਾਂਦਾ ਗੁਰੂ ਕਾ ਗੁਰਸਿੱਖ। ਕਹਿੰਦੇ ਜਿਹੜਾ ਵਹਿਮਾਂ ਦੇ ਵਿੱਚ ਫਸਿਆ ਰਹੇ, ਸਤਿਗੁਰੂ ਮਹਾਰਾਜ ਕਹਿੰਦੇ ਉਹਦੇ ਤੇ ਕਦੀ ਵੀ ਕਿਰਪਾ ਨਹੀਂ ਹੁੰਦੀ। ਉਹ ਕਹਿੰਦੇ ਸਤਿਗੁਰੂ ਮਹਾਰਾਜ ਜੀ ਦੇ ਦਰ ਤੇ ਕਦੀ ਵੀ ਪ੍ਰਵਾਨ ਨਹੀਂ ਹੁੰਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਦਰ ਤੇ ਉਹਨੂੰ ਕਦੇ ਵੀ ਢੋਈ ਨਹੀਂ ਮਿਲਦੀ। ਕਿਉਂ ਨਹੀਂ ਮਿਲਦੀ? ਕਿਉਂਕਿ ਉਹ ਆਪਣੇ ਜੀਵਨ ਨੂੰ ਵਹਿਮਾਂ ਭਰਮਾਂ ਦੇ ਵਿੱਚ ਪਾ ਕੇ ਹੀ ਚਲਾਉਂਦਾ ਰਿਹਾ। ਉਹਨੇ ਕਦੇ ਵੀ ਇਸ ਘਾਟੀ ਨੂੰ ਸਰ ਕਰਨ ਦਾ ਕਦੇ ਸੋਚਿਆ ਹੀ ਨਹੀਂ ਹੈ, ਕਦੇ ਵੀ ਨਹੀਂ ਸੋਚਿਆ। ਜਿੱਥੇ ਤੱਕ ਆਪਣਾ ਸੋਚੀਏ ਵੀ ਕਦੇ ਵੀ। ਸਤਿਗੁਰੂ ਮਹਾਰਾਜ ਜੀ ਨੇ ਇੱਥੋਂ ਤੱਕ ਕਹਿ ਦਿੱਤਾ, ਕਹਿੰਦੇ ਗੁਰਸਿੱਖਾ, ਨਾਮ ਸੁਣੇ ਨਾਮ ਸੰਗ੍ਰਹਿ ਨਾਮੇ ਲਿਵ ਲਾਵੋ। ਉਹ ਗੁਰਮੁਖ ਨਿਤ ਨਾਮ ਸੁਣੇ, ਨਾਮ ਧਨ ਇਕੱਠਾ ਕਰੇ ਤੇ ਨਾਮ ਵਿੱਚ ਹੀ ਸੁਰਤ ਜੋੜੀ ਰੱਖੇ। ਗ੍ਰਿਹੋ ਧਨ ਸਭ ਪਵਿੱਤਰ ਹੋਏ ਹਰਿ ਕੇ ਗੁਣ ਗਾਵੋ। ਉਸ ਦੇ ਆਉਣ ਨਾਲ ਮੇਰਾ ਸਾਰਾ ਘਰ ਪਵਿੱਤਰ ਹੋ ਜਾਏ, ਮੈਂ ਵੀ ਉਸ ਦੀ ਬਰਕਤ ਨਾਲ ਪ੍ਰਭੂ ਦੇ ਗੁਣ ਗਾਉਣ ਲੱਗ ਪਵਾਂ। ਕਹਿੰਦੇ ਸਤਿਗੁਰੂ ਮਹਾਰਾਜ ਐਸੀ ਕਿਰਪਾ ਕਰ ਦੇਣ। ਤੇ ਆਪਾਂ ਕੋਸ਼ਿਸ਼ ਇਹ ਕਰਨੀ ਹੈ ਕਿ ਆਪਾਂ ਗੁਰੂ ਨਾਲ ਜੁੜ ਸਕੀਏ, ਨਾ ਕਿ ਵਹਿਮਾਂ ਭਰਮਾਂ ਦੇ ਵਿੱਚ ਆਪਾਂ ਸਮਾਂ ਆਪਣਾ ਬਰਬਾਦ ਕਰੀਏ। ਤੇ ਜੇ ਇਹੋ ਹੀ ਕੁਝ ਕਰਦੇ ਰਵਾਂਗੇ ਤੇ ਫਿਰ ਕਦੇ ਵੀ ਗੁਰੂ ਦੀ ਪ੍ਰਾਪਤੀ ਨਹੀਂ ਹੋ ਸਕਦੀ। ਚੇਤਾਈ ਤਾਂ ਚੇਤ ਸਾਹਿਬ ਸੱਚਾ ਸੋ ਧਣੀ, ਨਾਨਕ ਸਤਿਗੁਰ ਸੇਵ ਚੜ੍ਹ ਬੋਹਿਥ ਭਉ ਜਲ ਪਾਰ ਪਾਉ। ਕਹਿੰਦੇ ਤੂੰ ਗੁਰੂ ਦੇ ਹੁਕਮ ਵਿੱਚ ਤੁਰ, ਗੁਰੂ ਦੇ ਹੁਕਮ ਰੂਪ ਜਹਾਜ਼ ਦੇ ਵਿੱਚ ਚੜ੍ਹ ਕੇ ਸੰਸਾਰ ਸਮੁੰਦਰ ਨੂੰ ਲੰਘ ਜਾ, ਇਸ ਭਵਜਲ ਨੂੰ ਪਾਰ ਕਰ ਦੇਂਗਾ ਤੇ ਨਹੀਂ ਫਿਰ ਵਿੱਚੇ ਰਹਿ ਜਾਏਗਾ। ਵਹਿਮਾਂ ਭਰਮਾਂ ਦੇ ਵਿੱਚੋਂ ਆਪਣੇ ਆਪ ਨੂੰ ਆਜ਼ਾਦ ਕਰਕੇ ਕੱਢ ਕੇ ਆਪਾਂ ਇੱਕ ਨਵੀਆਂ ਖੁਸ਼ੀਆਂ ਦਾ ਸੰਜੋਅ ਸ਼ੁਰੂ ਕਰੀਏ। 2026 ਦੇ ਵਿੱਚ ਗੁਰੂ ਨਾਲ ਜੁੜਨ ਦਾ ਅਹਿਦ ਲਈਏ, ਸਹਿਜਧਾਰੀ ਹੋਈਏ, ਪੱਗਾਂ ਬੰਨ੍ਹੀਏ, ਕੇਸ ਦਾੜ੍ਹੀਆਂ ਰੱਖੀਏ ਤੇ ਭੈਣਾਂ ਆਪਣੇ ਸਰੀਰ ਤੇ ਪੂਰੇ ਕੱਪੜੇ ਵਸਤਰ ਪਹਿਨਣ ਤੇ ਚੁੰਨੀ ਸਿਰ ਤੇ ਜ਼ਰੂਰ ਰੱਖਣ ਤੇ ਸਾਧ ਸੰਗਤ ਫਿਰ ਸਤਿਗੁਰੂ ਦੀਆਂ ਖੁਸ਼ੀਆਂ ਅਸੀਂ ਲੈ ਸਕਦੇ ਹਾਂ। ਪਾਤਸ਼ਾਹ ਜੀ ਦੇ ਨਾਲ ਜੁੜਨ ਦਾ ਅਹਿਦ ਕਰੀਏ। ਸੋ ਇਹ ਚੀਜ਼ਾਂ ਤੋਂ ਅਸੀਂ ਸ਼ੁਰੂਆਤ ਕਰੀਏ। ਆਪਣੇ ਘਰਾਂ ਦੇ ਵਿੱਚ ਗੁਰਬਾਣੀ ਨਿਤਨੇਮ ਦੇ ਗੁਟਕਾ ਸਾਹਿਬ ਜ਼ਰੂਰ ਲਿਜਾ ਕੇ ਰੱਖੀਏ। ਜਿਹੜੇ ਬਿਰਧ ਨੇ ਉਹਨਾਂ ਨੂੰ ਜਮ੍ਹਾਂ ਕਰਵਾਈਏ ਤੇ ਨਵੇਂ ਗੁਟਕਾ ਸਾਹਿਬ ਲਿਜਾ ਕੇ ਰੱਖੀਏ ਤੇ ਬਾਣੀ ਪੜ੍ਹੀਏ। ਤੇ ਰੋਜ਼ ਚਲੋ ਸਵੇਰੇ ਅੰਮ੍ਰਿਤ ਵੇਲੇ ਉੱਠਦੇ ਹਾਂ ਜਾਂ ਬਾਅਦ ਵਿੱਚ ਕਿਤੇ ਉੱਠਦੇ ਹਾਂ ਤੇ ਉਸੇ ਵੇਲੇ ਸ਼ੁਰੂਆਤ ਕਰੀਏ, ਇੱਕ ਇੱਕ ਜਪਜੀ ਸਾਹਿਬ ਦੇ ਪਾਠ ਤੋਂ ਸ਼ੁਰੂਆਤ ਕਰੀਏ, ਸਤਿਗੁਰੂ ਦੀ ਕਿਰਪਾ ਸਾਡੇ ਤੇ ਫਿਰ ਵਰਤਣੀ ਸ਼ੁਰੂ ਹੋ ਜਾਏਗੀ। ਤੁਸੀਂ ਵੇਖਿਓ ਪਹਿਲਾਂ ਵਾਲੇ ਜੀਵਨ 'ਚ ਤੇ ਹੁਣ ਵਾਲੇ ਜੀਵਨ ਦੇ ਵਿੱਚ ਕਿੰਨਾ ਵੱਡਾ ਅੰਤਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।